ਸਾਰੇ ਧੰਨ ਗੁਰੂ ਹਰਗੋਬਿੰਦ ਪਿਤਾ ਸਥਾਨ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਵਿੱਚ ਹੋਏ ਆ। ਬੜੀ ਖੁਸ਼ੀ ਦੀ ਗੱਲ ਹੈ। ਸਾਰੀ ਅੱਜ ਐਗਜ਼ੈਕਟਿਵ ਦੇ ਮੈਂਬਰ, ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ, ਜਨਰਲ ਸੈਕਟਰੀ, ਐਗਜ਼ੈਕਟਿਵ ਦੇ ਮੈਂਬਰ ਸਾਰੇ ਹਾਜ਼ਰ ਹੋਏ ਨੇ। ਅੱਜ ਸਭ ਤੋਂ ਵੱਡੇ ਫੈਸਲੇ ਲਏ ਗਏ ਨੇ, ਜਿਹਦੇ ਵਿੱਚ ਸਭ ਤੋਂ ਵੱਡਾ ਫੈਸਲਾ ਹੈ ਧਰਮ ਪ੍ਰਚਾਰ ਦੇ ਚੇਅਰਮੈਨ ਸਤਿਕਾਰਯੋਗ ਬਾਬਾ ਬਲਜੀਤ ਸਿੰਘ ਦਾਦੂਵਾਲ ਨੂੰ ਦਿੱਤੀ ਜਾਂਦੀ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਉਂਕਿ ਇਹਨਾਂ ਪਿਛਲੇ ਸਮੇਂ ਧਰਮ ਪ੍ਰਚਾਰ ਦੀ ਲੀਹ ਨੂੰ ਬੜਾ ਅੱਗੇ ਤੋਰਿਆ ਸੀ ਤੇ ਇਸ ਤਰ੍ਹਾਂ ਤੇ ਚੜ੍ਹਿਆ ਹਰਿਆਣੇ ਦਾ ਧਰਮ ਪ੍ਰਚਾਰ ਪੰਜਾਬ, ਹਰਿਆਣਾ, ਯੂਪੀ, ਹਿਮਾਚਲ ਦੇ ਵਿੱਚ ਸਾਡੀ ਮੰਗ ਹੋ ਰਹੀ ਹੈ। ਇਸ ਕਰਕੇ ਸਾਰਿਆਂ ਨੇ ਧਰਮ ਪ੍ਰਚਾਰ ਕੇ, ਐਗਜ਼ੈਕਟਿਵ ਸਮੁੱਚੀ ਨੇ ਵਿਚਾਰ ਕੇ ਪੂਰੇ ਹਾਊਸ ਨੇ ਫੈਸਲਾ ਲਿਆ ਹੈ ਅੱਜ। ਇਹ ਜਿਹੜਾ ਹੈ ਧਰਮ ਪ੍ਰਚਾਰ ਦੀ ਜ਼ਿੰਮੇਵਾਰੀ ਹੈ, ਇਹ ਬਾਬਾ ਬਲਜੀਤ ਸਿੰਘ ਦਾਦੂਵਾਲ ਨੂੰ ਦਿੱਤੀ ਜਾਏ, ਜਿਨ੍ਹਾਂ ਸੁਚੱਜੇ ਢੰਗ ਨਾਲ ਦਿਨ ਰਾਤ ਕਰਕੇ ਧਰਮ ਪ੍ਰਚਾਰ ਨੂੰ ਅੱਗੇ ਵਧਾਇਆ ਹੈ। ਇਹਨਾਂ ਦੇ ਮੁੱਖ ਰੱਖਦੇ ਇਹਨਾਂ ਨੂੰ ਨਾਲ ਜਿਹੜੀ ਵਕਾਲਤਾਂ ਦੇ ਕੰਮ ਨੇ, ਲੀਗਲ ਦਾ ਪ੍ਰੋਗਰਾਮ ਹੈ, ਉਹ ਇਹਨਾਂ ਨੂੰ ਦਿੱਤਾ ਜਾਂਦਾ ਹੈ। ਇਸ ਕਾਰਨ ਸੁੱਚੀ ਸੋਚ, ਚੰਗੀ ਸੋਚ, ਇਸ ਕਰਕੇ ਅੱਜ ਇਸ ਮੌਕੇ ਤੇ ਸਾਡੇ ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ ਬੀਬੀ ਰਵਿੰਦਰ ਕੌਰ ਜੀ ਜਰਾਰਾ, ਇਸ ਤਰ੍ਹਾਂ ਜਨਰਲ ਸਕੱਤਰ, ਜੁਆਇੰਟ ਸਕੱਤਰ ਗੁਲਾਬ ਸਿੰਘ ਜੀ, ਸਾਰੇ ਐਗਜ਼ੈਕਟਿਵ ਦੇ ਮੈਂਬਰ ਹਾਜ਼ਰ ਹੋਏ ਨੇ। ਬੜੀ ਖੁਸ਼ੀ ਦੀ ਗੱਲ ਹੈ। ਪਿਛਲੇ ਦਿਨੀਂ ਸਾਰਿਆਂ ਨੇ ਸਰਬਸੰਮਤੀ ਨਾਲ ਮੈਨੂੰ ਪ੍ਰਧਾਨ ਚੁਣਿਆ ਸੀ। ਮੈਂ ਸਾਰਿਆਂ ਦਾ ਧੰਨਵਾਦ ਸਤਿਕਾਰ ਕਰਦਾ ਹਾਂ। ਸਾਡੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਪਿਛਲੇ ਦਿਨੀਂ ਥੋੜ੍ਹੇ ਸਮੇਂ 'ਚ ਬੜੀਆਂ ਵੱਡੀਆਂ ਮੱਲਾਂ ਮਾਰੀਆਂ ਨੇ, ਕਿਉਂਕਿ ਐਗਜ਼ੈਕਟਿਵ ਦੇ ਕੰਮ ਜਿਹੜੇ ਸਨ ਉਹ ਬੜੀ ਸਿਖਰ ਤੇ ਹੋਏ ਨੇ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਗੁਰੂ ਹਰਗੋਬਿੰਦ ਪਾਤਸ਼ਾਹ ਪਿਤਾ ਦੇ ਸਥਾਨ ਤੇ ਬੜੀ ਸੁੰਦਰ ਸਰਾਂ ਬਣ ਰਹੀ ਹੈ। ਤੁਸਾਂ ਸਾਰਿਆਂ ਵੇਖੀ ਹੈ, ਸਰਾਂ ਦਾ ਕੰਮ ਜ਼ੋਰਾਂ ਤੇ ਸ਼ੁਰੂ ਹੈ। ਇਸ ਤਰ੍ਹਾਂ ਹੀ ਪੰਜੋਖਰਾ ਸਾਹਿਬ ਪਿਛਲੇ ਦਿਨੀਂ ਸਾਈਕਲ ਸਾਹਿਬ ਟੀਪੀ ਸਿੰਘ ਨੇ ਸਰਾਂ ਸ਼ੁਰੂ ਕਰਾਈ ਹੈ, ਸਰੋਵਰ ਦਾ ਕੰਮ ਸ਼ੁਰੂ ਹੈ, ਸੁੱਖ ਆਸਣ ਦਾ ਕੰਮ ਸ਼ੁਰੂ ਹੈ। ਤਿੰਨ ਚਾਰ ਕੰਮ ਪੰਜੋਖਰਾ ਸਾਹਿਬ ਸ਼ੁਰੂ ਹੋਏ ਨੇ, ਸਿਖਰ ਤੇ ਕੰਮ ਚੱਲ ਰਹੇ ਨੇ। ਇਸ ਤਰ੍ਹਾਂ ਸੁੰਦਰ ਸਰਾਂ ਬਣਾਉਣ ਵਾਸਤੇ ਗੁਰਦੁਆਰਾ ਡਾਢਾ ਸਾਹਿਬ ਪਾਤਸ਼ਾਹੀ ਦਸਵੀਂ ਪੰਚਕੂਲਾ ਵਿਖੇ ਬਾਬਾ ਸੁੱਖਾ ਸਿੰਘ ਵੱਲੋਂ ਸੇਵਾ ਕੀਤੀਆਂ ਜਾ ਰਹੀਆਂ ਨੇ। ਵੀਰੋ, ਹਰਿਆਣੇ ਸਮੁੱਚੇ ਦੇ ਵਿੱਚ ਸੇਵਾ ਦਾ ਕੰਮ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਵੱਲੋਂ ਕੰਮ ਆਪਣੇ ਬੜੇ ਸਿਖਰ ਤੇ ਕੀਤੇ ਜਾ ਰਹੇ ਨੇ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਜਦੋਂ ਪਿਛਲੇ ਸਮੇਂ ਆਪਣਾ ਪ੍ਰਬੰਧ ਲਿਆ ਸੀ ਤੇ ਬੈਂਕਾਂ ਦੇ ਵਿੱਚ ਕੋਈ ਪੈਸਾ ਨਹੀਂ ਸੀ, ਖਾਲੀ ਬੈਂਕ ਸ਼੍ਰੋਮਣੀ ਕਮੇਟੀ ਦੇ ਕੇ ਗਈ ਸੀ। ਅੱਜ ਸਾਡੇ ਕੋਲ ਚਾਲੀ ਲੱਖ ਦੇ, ਚਾਲੀ ਕਰੋੜ ਦੇ ਐਫਡੀਆਂ ਹੋ ਗਈਆਂ ਨੇ, ਚਾਲੀ ਕਰੋੜ ਦੀਆਂ ਐਫਡੀਆਂ, ਇੰਨਾ ਪੈਸਾ ਜਮ੍ਹਾਂ ਹੋ ਚੁੱਕਾ ਹੈ ਵੀਰੋ। ਇਹਨਾਂ ਗੱਲਾਂ ਨੂੰ ਅਸੀਂ ਅੱਗੇ ਲਿਜਾ ਰਹੇ ਹਾਂ। ਵਧੀਆ ਕੰਮ, ਧਰਮ ਪ੍ਰਚਾਰ ਦੇ ਕੰਮ, ਸਮਾਗਮ ਜਿੱਥੇ ਵੀ ਕੋਈ ਚਾਹੇ ਉੱਥੇ ਬਾਬਾ ਬਲਜੀਤ ਸਿੰਘ, ਇਹਨਾਂ ਦੇ ਸੈਕਟਰੀ, ਸਾਡੀ ਸਮੁੱਚੀ ਟੀਮ ਉੱਥੇ ਜਾਏਗੀ। ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ, ਇਹਦੇ ਵਿੱਚ ਸਾਡੇ ਸੀਨੀਅਰ ਮੀਤ ਪ੍ਰਧਾਨ ਸੁਦਰਸ਼ਨ ਸਿੰਘ ਜੀ ਸਹਿਗਲ ਜਿਹੜੇ ਹਾਜ਼ਰ ਹੋਏ ਨੇ, ਜੂਨੀਅਰ ਮੀਤ ਪ੍ਰਧਾਨ ਬੀਬੀ ਰਵਿੰਦਰ ਕੌਰ ਜੀ ਜਰਾਣਾ ਹਾਜ਼ਰ ਹੋਏ ਨੇ, ਦੇ ਵਿੱਚ ਜਨਰਲ ਸਕੱਤਰ ਸੁਖਵਿੰਦਰ ਸਿੰਘ ਜੀ ਮਡੇਵਰ ਹਾਜ਼ਰ ਹੋਏ ਨੇ, ਇਹ ਵਿੱਚ ਗੁਲਾਬ ਸਿੰਘ ਜੀ ਮੋਣਕ ਜੂਨੀਅਰ ਸੈਕਟਰੀ ਹਾਜ਼ਰ ਹੋਏ ਨੇ, ਸਾਡੇ ਐਗਜ਼ੈਕਟਿਵ ਦੇ ਮੈਂਬਰ ਸਾਰੇ ਆਏ ਨੇ। ਬੜੀ ਖੁਸ਼ੀ ਦੀ ਗੱਲ ਏ, ਬੜੀ ਮਾਣ ਵਾਲੀ ਗੱਲ ਏ ਵੀਰੋ, ਤੇ ਸਾਨੂੰ ਚਾਅ ਚੜ੍ਹਿਆ ਏ ਵੀ ਸਾਡੇ ਹੱਥ ਸੇਵਾ ਏ ਤੇ ਅਸੀਂ ਖੁਸ਼ੀ ਨਾਲ ਕਰਨੇ ਆ ਤੇ ਚੜ੍ਹਦੀ ਕਲਾ ਰਹੇਗੀ।
चालीस करोड़ की एफ डी पूरे हरियाणा के गुरुद्वारे जितने आपके अंडर देख रेख के विकास।
ਪੂਰੇ ਹਰਿਆਣੇ ਕੋਲ ਹਾਂਜੀ ਦੇਖ ਰੇਖ ਕੇ ਵਿਕਾਸ।
ਪ੍ਰਧਾਨ ਜੀ, ਕੰਗਨਾ ਰਣੌਤ ਜਿਹੜੀ ਫਿਲਮ ਐਮਰਜੈਂਸੀ ਦਾ ਵਿਰੋਧ ਹੋ ਰਿਹਾ, ਐਸਜੀਪੀਸੀ ਨੇ ਵਿਰੋਧ ਕੀਤਾ ਹੈ, ਦਿੱਲੀ ਕਮੇਟੀ ਨੇ ਵਿਰੋਧ ਕੀਤਾ, ਹਰਿਆਣਾ ਕਮੇਟੀ ਦਾ ਵਿਰੋਧ ਕਰੇ।
ਪਿਛਲੇ ਦਿਨੀਂ ਮੈਂ ਖਬਰ ਪਾਈ ਸੀ, ਪੱਤਰਕਾਰ ਥੋੜੇ ਆਏ ਸਨ, ਮੈਂ ਬੜਾ ਵੱਡਾ ਵਿਰੋਧ ਕੀਤਾ ਹੈ। ਕੰਗਨਾ ਰਣੌਤ ਨੇ ਜੋ ਫਿਲਮ ਚਾਲੂ ਕੀਤੀ ਹੈ ਉੱਨੀ ਸੌ ਚੁਰਾਸੀ ਦੇ ਦੰਗਿਆਂ ਤੇ, ਜੋ ਸਿੱਖਾਂ ਤੇ ਬਣਾਈ ਹੈ ਫਿਲਮ, ਅਸੀਂ ਉਹਦਾ ਵੱਡਾ ਵੱਡਾ ਵਿਰੋਧ ਕਰਨੇ ਹਾਂ, ਅਸੀਂ ਚੱਲਣ ਨਹੀਂ ਦਿਆਂਗੇ। ਅਸੀਂ ਫਿਲਮੇ ਵਾਲਿਆਂ ਨੂੰ, ਸਾਰੇ ਵੀਰਾਂ ਨੂੰ ਅਪੀਲ ਕਰਨੇ ਆ, ਇਹ ਫਿਲਮ ਬਿਲਕੁਲ ਨਾ ਚਲਾਉਣ। ਅਸੀਂ ਇਹ ਫਿਲਮ ਦਾ ਬਿਲਕੁਲ ਵਿਰੋਧ ਕਰਨੇ ਆ। ਸਰਕਾਰ ਨੂੰ ਬੇਨਤੀ ਅਪੀਲ ਕਰਨੇ ਆ, ਇਸ ਫਿਲਮ ਨੂੰ ਰੋਕਿਆ ਜਾਵੇ, ਕਿਉਂਕਿ ਕੰਗਨਾ ਰਣੌਤ ਨੇ ਜਿਹੜੀਆਂ ਸਿੱਖਾਂ ਦੇ ਉੱਤੇ ਵਧੀਕੀਆਂ ਕੀਤੀਆਂ ਨੇ, ਅਸੀਂ ਇਹਨਾਂ ਵਧੀਕੀਆਂ ਦੇ ਬਿਲਕੁਲ ਵਿਰੋਧ ਹਾਂ। ਸਾਨੂੰ ਬੜਾ ਗੁੱਸਾ ਹੈ, ਮਨ 'ਚ ਰੋਸ ਹੈ ਕਿ ਕਿਉਂ ਇਹ ਸਾਡੇ ਨਾਲ ਹੁੰਦੀਆਂ ਨੇ। ਅਸੀਂ ਕਿਸੇ ਦੇ ਧਰਮ ਦੇ ਖਿਲਾਫ ਕਦੀ ਬੋਲਦੇ ਨਹੀਂ। ਅੱਜ ਤੱਕ ਸਿੱਖ ਧਰਮ ਕਿਸੇ ਦੇ ਖਿਲਾਫ ਬੋਲਦਾ ਨਹੀਂ। ਸਿੱਖ ਧਰਮ ਦੇ ਖਿਲਾਫ ਕਿਉਂ ਇਹ ਲੋਕ ਬੋਲਦੇ ਨੇ? ਸਾਨੂੰ ਇਸ ਮਨ 'ਚ ਬੜਾ ਰੋਸ ਹੈ। ਕੰਗਨਾ ਰਣੌਤ ਨੇ ਪਿਛਲੇ ਦੋ ਵਾਰਾਂ ਇਹ ਬੜੀਆਂ ਨਿਰੂਨੀ ਹਰਕਤਾਂ ਕੀਤੀਆਂ ਨੇ। ਇੱਕ ਤੇ ਆਪਣੀ ਹੈਂਗੜ ਵਿਖਾਈ ਏਅਰਪੋਰਟ ਤੇ ਤੇ ਮਾੜੀਆਂ ਗੱਲਾਂ ਕੀਤੀਆਂ, ਦੂਜੀ ਹੈਂਗੜ ਵਿਖਾਈ ਹੁਣ ਫਿਲਮ ਬਣਾ ਕੇ। ਅਸੀਂ ਇਹ ਹੈਂਗੜ ਚੱਲਣ ਨਹੀਂ ਦਿਆਂਗੇ ਤੇ ਨਾ ਹੀ ਫਿਲਮਾਂ ਚੱਲਣ ਦਿਆਂਗੇ, ਵਿਰੋਧ ਕਰਨੇ ਆ।
कल करनाल में सिमरनजीत सिंह मान है, जो पंजाब के अ, सांसद भी रहे हैं, उनका एक बयान आया है, विवादित बयान है कंगना रनौत को लेकर, जिसमें उन्होंने कहा कि जो अ, रेप जो हो रहे हैं उनको कंगना रनौत बड़े अच्छे से समझा सकती है। तो उनके बयान पे आप क्या कहेंगे?
ਨਹੀਂ, ਮੈਂ ਇਹਨਾਂ ਵੀ ਕੋਈ ਮਾੜਾ ਕੰਮ ਕਰਨਾ ਨਹੀਂ ਚਾਹੀਦਾ। ਮੈਨੂੰ ਬਿਆਨਾਂ ਦਾ ਨਹੀਂ ਪਤਾ ਕਿਸੇ ਦਾ, ਮਾੜਾ ਕੰਮ ਕਰਨਾ ਨਹੀਂ ਚਾਹੀਦਾ। ਕਿਸੇ ਨੂੰ ਵੀ ਕਿਸੇ ਦੇ ਧਰਮ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ।
ਅਸੀਂ ਪਿਛਲੀ कमेटी का कुछ मेंबर थे जो आया था, नाडा साहब ने कुछ पैसा खराब करवा दिया है, वो जांच की थी, गाड़ियां वगैरह ले गए थे, उस पर कुछ जांच कुछ आगे बढ़ी है, कार्रवाई की
ਨਹੀਂ, ਉਹ ਚੱਲ ਸਾਰੀ ਗੱਲ ਚੱਲਦੀ ਹੈ ਬਈ।
कोई फैसला हुआ नहीं?
ਨਹੀਂ, ਫੈਸਲਾ ਨਹੀਂ ਹੋਇਆ ਅਭੀ ਕੋਈ ਫੈਸਲਾ।
ਕਮੇਟੀਆਂ ਹੋਰ ਵੀ ਕੋਈ ਰਨਿੰਗ ਕੀਤੀਆਂ ਨੇ ਜਾਂ
ਨਹੀਂ, ਕਮੇਟੀਆਂ ਬਣਾਈਆਂ ਜਾਣਗੀਆਂ ਸਾਰੀਆਂ, ਦੋ ਚਾਰ ਦਿਨ ਲੱਗਣਗੇ ਸਾਰੇ ਮਹਿਕਮੇ ਦੇਣ ਵਾਸਤੇ। ਚਾਲੀ ਮੈਂਬਰ ਨੇ ਸਾਡੇ, ਚਾਲੀਆਂ ਸਾਰੇ ਮਹਿਕਮੇ ਦੇਣ। ਇਹ ਵੱਡਾ ਮਹਿਕਮਾ ਸ਼ੁਰੂ ਹੈ ਧਰਮ ਪ੍ਰਚਾਰ ਦਾ ਕੰਮ, ਤੇ ਇੱਕ ਦਿਨ ਵੀ ਨਹੀਂ ਚੱਲ ਸਕਦਾ ਧਰਮ ਪ੍ਰਚਾਰ ਤੋਂ ਬਿਨਾਂ। ਇਹ ਹੁਣ ਮੈਂ ਉਂਝ ਬੋਲ ਦੱਸਣ ਡਿਆ ਤੁਹਾਨੂੰ, ਧਰਮ ਪ੍ਰਚਾਰ ਦਾ ਜਿਹੜਾ ਕੰਮ ਹੈ ਨਾ, ਇਹ ਤੇ ਇੱਕ ਦਿਨ ਵੀ ਨਹੀਂ ਚੱਲ ਸਕਦਾ। ਇਸ ਕਰਕੇ ਅੱਜ ਫੈਸਲਾ ਲਿਆ ਸਾਰੇ ਮੈਂਬਰਾਂ ਨੇ।
ਕਮੇਟੀ ਪੂਰੀ ਬਣਾਈ ਹੈ ਜਾਂ ਸਿਰਫ
ਨਹੀਂ, ਧਰਮ ਪ੍ਰਚਾਰ ਦੇ ਚੇਅਰਮੈਨ ਬਣਾਏ ਤਨ ਕਮੇਟੀ ਦੇ ਨਾਲ ਬਣਾਣੀ ਹੈ ਨਾ, ਸਾਰੀ ਕਮੇਟੀ ਤੇ ਨਾਲ ਬਣਾਣੀ।
ਦੇਖੋ, ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਜਨਰਲ ਹਾਊਸ ਹੋਇਆ ਸੀਗਾ ਅਠਾਈ ਅਗਸਤ ਨੂੰ, ਅਠਾਈ ਅਗਸਤ ਨੂੰ, ਉਸ ਦੇ ਵਿੱਚ ਸਾਡੇ ਸਮੁੱਚੇ ਜਨਰਲ ਹਾਊਸ ਦੇ ਵੱਲੋਂ ਸਰਬਸੰਮਤੀ ਦੇ ਨਾਲ ਐਗਜ਼ੈਕਟਿਵ ਦੀ ਚੋਣ ਕੀਤੀ ਗਈ ਸੀ ਗਿਆਰਾਂ ਮੈਂਬਰੀ। ਅੱਜ ਉਹ ਸਾਰੀ ਗਿਆਰਾਂ ਮੈਂਬਰੀ ਐਗਜ਼ੈਕਟਿਵ ਜਿਹੜੀ ਆ, ਉਸ ਦੀ ਪਹਿਲੀ ਮੀਟਿੰਗ ਸੀ ਔਰ ਉਸ ਪਹਿਲੀ ਮੀਟਿੰਗ ਦੇ ਵਿੱਚ ਸਾਡੇ ਸਾਰੇ ਹੀ ਗਿਆਰਾਂ ਦੇ ਗਿਆਰਾਂ ਅਹੁਦੇਦਾਰ, ਮੈਂਬਰ ਸਾਹਿਬਾਨ ਸਾਰੇ ਹੀ ਇੱਥੇ ਆਏ ਆ। ਜਥੇਦਾਰ ਭੁਪਿੰਦਰ ਸਿੰਘ ਜੀ ਅਸੰਧ ਜੋ ਪ੍ਰਧਾਨ ਨੇ, ਸੀਨੀਅਰ ਮੀਤ ਪ੍ਰਧਾਨ ਸਰਦਾਰ ਸੁਦਰਸ਼ਨ ਸਿੰਘ ਜੀ ਅੰਬਾਲਾ, ਜੂਨੀਅਰ ਮੀਤ ਪ੍ਰਧਾਨ ਬੀਬੀ ਰਵਿੰਦਰ ਕੌਰ ਜੀ ਜ਼ਰਾਨਾ, ਸਾਡੇ ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਜੀ ਮੰਡੇਬਰ, ਸਾਡੇ ਮੀਤ ਸਕੱਤਰ ਸਰਦਾਰ ਗੁਲਾਬ ਸਿੰਘ ਜੀ ਮੂਨਕ ਤੇ ਸਾਡੇ ਛੇ ਐਗਜ਼ੈਕਟਿਵ ਮੈਂਬਰ ਦਾਸ ਦੇ ਸਮੇਤ ਬੀਬੀ ਪਰਮਿੰਦਰ ਕੌਰ ਜੀ ਜੀਂਦ, ਸਰਦਾਰ ਗੁਰਪ੍ਰਸਾਦ ਸਿੰਘ ਫਰੀਦਾਬਾਦ, ਸਰਦਾਰ ਪਰਮਜੀਤ ਸਿੰਘ ਜੀ ਕੁਰੂਕਸ਼ੇਤਰ, ਸਰਦਾਰ ਤਰਵਿੰਦਰਪਾਲ ਸਿੰਘ ਜੀ ਅੰਬਾਲਾ, ਸਰਦਾਰ ਜਗਸੀਰ ਸਿੰਘ ਜੀ ਮੰਗਿਆਣਾ ਸਿਰਸਾ। ਇਹ ਸਾਰੀ ਗਿਆਰਾਂ ਮੈਂਬਰੀ ਐਗਜ਼ੈਕਟਿਵ ਜਿਹੜੀ ਆ, ਅੱਜ ਉਸ ਦੀ ਪਲੇਠੀ ਮੀਟਿੰਗ ਜਿਹੜੀ ਆ ਹੋਈ ਆ। ਉਹਦੇ ਵਿੱਚ ਕੁਝ ਗੁਰਮਤੇ ਪਾਸ ਕੀਤੇ ਗਏ ਆ, ਜਿਸ ਦੇ ਨਾਲ ਵੱਡਾ ਫੈਸਲਾ ਜਿਹੜਾ ਉਹ ਲਿਆ ਗਿਆ ਜੋ ਐਗਜ਼ੈਕਟਿਵ ਦੇ ਵੱਲੋਂ ਦਾਸ ਨੂੰ ਜੋ ਧਰਮ ਪ੍ਰਚਾਰ ਦੀ ਸੇਵਾ, ਲੀਗਲ ਸੈੱਲ ਦੀ ਸੇਵਾ ਦੁਬਾਰਾ ਜਿਹੜੀ ਆ ਸੌਂਪੀ ਗਈ ਆ। ਮੈਂ ਉਸ ਵਾਸਤੇ ਸਮੁੱਚੀ ਐਗਜ਼ੈਕਟਿਵ ਦਾ, ਜਨਰਲ ਹਾਊਸ ਦਾ, ਸਾਰੀਆਂ ਸਿੱਖ ਸੰਗਤਾਂ ਦਾ ਧੰਨਵਾਦ ਕਰਦਾ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਦੀ ਰਹਿਮਤ ਦੇ ਸਦਕਾ ਪਿਛਲੇ ਸਮੇਂ ਤੋਂ ਦਾਸ ਇਹ ਸੇਵਾ ਨਿਭਾ ਰਿਹਾ ਸੀਗਾ, ਸਾਰਿਆਂ ਦੇ ਪਿਆਰ, ਸਤਿਕਾਰ, ਸਹਿਯੋਗ ਦੇ ਸਦਕਾ, ਔਰ ਜਿਹਦੇ ਨਾਲ ਸਾਡੇ ਵੱਡੇ ਕਾਰਜ ਜਿਹੜੇ ਧਰਮ ਪ੍ਰਚਾਰ ਦੇ ਹੋਏ ਆ। ਪਿਛਲੇ ਸਮੇਂ ਅਸੀਂ ਦੋ ਸਬ ਆਫਿਸ, ਜਿਹੜੇ ਸਬ ਦਫ਼ਤਰ ਆ ਧਰਮ ਪ੍ਰਚਾਰ ਦੇ ਖੋਲੇ ਸੀ। ਸਾਡਾ ਮੁੱਖ ਦਫ਼ਤਰ ਤਾਂ ਕੁਰੂਕਸ਼ੇਤਰ ਹੈ ਧਰਮ ਪ੍ਰਚਾਰ ਦਾ, ਜੋ ਸਾਡਾ ਹਰਿਆਣਾ ਕਮੇਟੀ ਦਾ ਵੀ ਮੁੱਖ ਦਫ਼ਤਰ ਹੈ। ਦੋ ਸਬ ਦਫ਼ਤਰ, ਗੁਰਦੁਆਰਾ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਪੰਚਕੂਲਾ ਸਬ ਦਫ਼ਤਰ ਔਰ ਇਸੇ ਤਰ੍ਹਾਂ ਸਾਡਾ ਸਬ ਦਫ਼ਤਰ ਗੁਰਦੁਆਰਾ ਪਾਤਸ਼ਾਹੀ ਦਸਵੀਂ ਸਿਰਸਾ। ਦੋਨਾਂ ਦੇ ਵਿੱਚ ਬਕਾਇਦਾ ਹੀ ਸਾਡੇ ਇੰਚਾਰਜ ਜਿਹੜੇ ਆ ਇਲਾਕੇ ਦੇ ਵਿੱਚ ਧਰਮ ਪ੍ਰਚਾਰ ਦੇ ਪ੍ਰੋਗਰਾਮ ਲੈ ਕੇ ਜਾ ਰਹੇ ਆ। ਸਾਡੇ ਕਥਾਵਾਚਕ, ਸਾਡੇ ਪ੍ਰਚਾਰਕ, ਸਾਡੇ ਢਾਡੀ ਸਿੰਘ, ਸਾਡੇ ਕਵੀਸ਼ਰ ਸਿੰਘ ਪਿੰਡਾਂ ਦੇ ਵਿੱਚ ਜਾ ਕੇ ਧਰਮ ਪ੍ਰਚਾਰ ਕਰ ਰਹੇ ਤੇ ਅੰਮ੍ਰਿਤ ਸੰਚਾਰ ਕਰ ਰਹੇ ਆ। ਬਹੁਤ ਚੰਗਾ ਜਿਹੜਾ ਸਾਨੂੰ ਸੰਗਤਾਂ ਦਾ ਹੁੰਗਾਰਾ ਜਿਹੜਾ ਇਹਦੇ ਵਿੱਚ ਮਿਲਿਆ, ਵੱਡੀ ਗਿਣਤੀ 'ਚ ਸੰਗਤਾਂ ਜੁੜਦੀਆਂ ਨੇ। ਸਾਡੇ ਹਰਿਆਣੇ ਵਿੱਚ ਜੋ ਧਰਮ ਪ੍ਰਚਾਰ ਦੇ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ, ਦਾਸ ਆਪਣੇ ਤੌਰ ਤੇ ਵੀ ਪੂਰੇ ਹਰਿਆਣਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਔਰ ਹਰਿਆਣੇ ਤੋਂ ਇਲਾਵਾ ਦੂਜੀਆਂ ਸਟੇਟਾਂ ਦੇ ਅੰਦਰ ਵੀ ਧਰਮ ਪ੍ਰਚਾਰ ਦੀ ਜਿਹੜੀ ਹੈ ਲਹਿਰ, ਉਹਨੂੰ ਪ੍ਰਚੰਡ ਕੀਤਾ ਜਾ ਰਿਹਾ, ਵੀ ਡਿਊਟੀ ਦੇ ਰਿਹਾ, ਸੇਵਾ ਕਰ ਰਿਹਾ। ਮੁੜ ਸੇਵਾ ਜਿਹੜੀ ਆ ਦਿੱਤੀ ਗਈ ਆ, ਉਹਦੇ ਵਾਸਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਜਲਦੀ ਹੀ ਅਸੀਂ ਜੀਂਦ 'ਚ ਵੀ ਇੱਕ ਆਪਣਾ ਸਬ ਦਫ਼ਤਰ ਜਿਹੜਾ ਹੈ ਧਰਮ ਪ੍ਰਚਾਰ ਦਾ ਖੋਲ੍ਹਣ ਜਾ ਰਹੇ ਹਾਂ, ਜਿਹੜਾ ਜੀਂਦ ਦਾ ਇਲਾਕਾ, ਜੀਂਦ ਦਾ, ਰੋਹਤਕ ਹੈ ਔਰ ਇਸੇ ਤਰ੍ਹਾਂ ਪਰਲੇ ਪਾਸੇ ਨੂੰ ਜਿਹੜਾ ਸਾਡਾ ਗੁੜਗਾਉਂ, ਫਰੀਦਾਬਾਦ, ਇਧਰ ਨੂੰ ਵੀ ਧਰਮ ਪ੍ਰਚਾਰ ਦਾ ਦਾਇਰਾ ਜਿਹੜਾ ਹੋਰ ਵਧਾਇਆ ਜਾਊਗਾ। ਇਹ ਤਾਂ ਧਰਮ ਪ੍ਰਚਾਰ ਔਰ ਧਰਮ ਪ੍ਰਚਾਰ ਦੇ ਨਾਲ ਨਾਲ ਜੋ ਕਾਨੂੰਨੀ ਸੇਵਾਵਾਂ ਜਿਹੜੀਆਂ ਲੀਗਲ ਸੇਵਾਵਾਂ ਪਿਛਲੇ ਸਮੇਂ 'ਚ ਵੀ ਦੇਖੀਆਂ ਨੇ, ਪਹਿਲਾਂ ਵੀ ਸੁਪਰੀਮ ਕੋਰਟ ਦੇ ਵਿੱਚ ਬਕਾਇਦਾ ਹਰਿਆਣਾ ਕਮੇਟੀ ਦਾ ਕੇਸ ਲੜ ਕੇ ਤੇ ਹਰਿਆਣੇ ਦੇ ਸਿੱਖਾਂ ਦੇ ਹੱਕ ਵਿੱਚ ਫਤਿਹ ਕੀਤਾ ਸੀਗਾ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਾਈ ਰਿਟ ਪਟੀਸ਼ਨ ਨੂੰ ਸਮਾਨਯੋਗ ਸੁਪਰੀਮ ਕੋਰਟ ਨੇ ਖਾਰਜ ਕੀਤਾ, ਫਿਰ ਰਿਵਿਊ ਪਟੀਸ਼ਨ ਪਾਈ ਗਈ, ਉਸ ਨੂੰ ਵੀ ਸੁਪਰੀਮ ਕੋਰਟ ਨੇ ਖਾਰਜ ਕੀਤਾ ਤੇ ਜਿਹਦੇ ਨਾਲ ਕਾਨੂੰਨੀ ਤੌਰ ਤੇ ਸਾਡੀ ਹਰਿਆਣਾ ਕਮੇਟੀ ਨੂੰ ਕਾਨੂੰਨੀ ਮਾਨਤਾ ਜਿਹੜੀ ਸੀ ਉਹ ਪ੍ਰਾਪਤ ਹੋਈ। ਭਾਵੇਂ ਕਿ ਸਾਡੀ ਕਮੇਟੀ ਦੋ ਹਜ਼ਾਰ ਚੌਦਾਂ ਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਸਥਾਪਿਤ ਕੀਤੀ ਗਈ ਸੀ, ਪਰ ਸ਼੍ਰੋਮਣੀ ਕਮੇਟੀ ਸੁਪਰੀਮ ਕੋਰਟ ਵਿੱਚ ਗਈ, ਜਿਸ ਕਰਕੇ ਸਟੇਟਸ ਕੋ ਸੀਗਾ, ਉਹਦੇ ਨਾਲ ਸਾਡੇ ਪ੍ਰਬੰਧਾਂ ਤੇ ਸਾਡੇ ਪ੍ਰਚਾਰ ਪ੍ਰਸਾਰ ਤੇ ਅਸਰ ਪੈਂਦਾ ਸੀ। ਪਰ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਕਿ ਹੁਣ ਸਾਡੇ ਹੱਕ ਦੇ ਵਿੱਚ ਫੈਸਲਾ ਆਇਆ। ਉਸ ਤੋਂ ਬਾਅਦ ਅਸੀਂ ਜਿਹੜਾ ਧਰਮ ਪ੍ਰਚਾਰ ਆ ਪਿਛਲੇ ਤਕਰੀਬਨ ਚਾਰ ਮਹੀਨਿਆਂ ਤੋਂ ਪ੍ਰਬੰਧ ਨੂੰ ਸੁਚੱਜਾ ਕਰਨ ਧਰਮ ਪ੍ਰਚਾਰ ਨੂੰ ਲੈ ਕੇ ਚੱਲੇ ਤੇ ਨਾਲ ਹੀ ਕਾਨੂੰਨੀ ਸੇਵਾਵਾਂ, ਬਹੁਤ ਸਾਰੇ ਮਸਲੇ ਹੋਰ ਵੀ ਆ ਸੰਸਥਾਵਾਂ ਦੇ ਚੱਲਦੇ ਰਹਿੰਦੇ, ਉਹਨਾਂ ਨੂੰ ਵਧੀਆ ਤਰੀਕੇ ਨਾਲ ਦੇਖਿਆ ਜਾ ਰਿਹਾ। ਜੋ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸਾਡੇ ਜਿਹੜੇ ਭਾਰਤ ਦੇ ਪਾਰਲੀਮੈਂਟ ਦੇ ਮੈਂਬਰ ਬਣੇ ਬੀਬੀ ਕੰਗਨਾ ਰਣੌਤ ਹਿਮਾਚਲ ਤੋਂ, ਉਹਨਾਂ ਨੇ ਪਿਛਲੇ ਸਮੇਂ ਵੀ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਸੀ, ਚਾਹੇ ਉਹ ਕਿਸਾਨਾਂ ਬਾਰੇ ਸੀ, ਸਿੱਖਾਂ ਬਾਰੇ, ਪੰਜਾਬ ਬਾਰੇ ਸੀ। ਔਰ ਹੁਣ ਵੀ ਉਹਨਾਂ ਨੇ ਜਿਹੜੀ ਇੱਕ ਫਿਲਮ ਬਣਾਈ ਐਮਰਜੈਂਸੀ, ਸ਼ਾਇਦ ਬੀਬੀ ਕੰਗਨਾ ਰਣੌਤ ਨੂੰ ਐਮਰਜੈਂਸੀ ਬਾਰੇ ਜਾਣਕਾਰੀ ਨਾ ਹੋਵੇ ਕਿ ਉਸ ਵੇਲੇ ਐਮਰਜੈਂਸੀ ਕਿੰਨਾ ਹਾਲਾਤਾਂ 'ਚ ਸਰਕਾਰ ਨੇ ਲਾਈ ਤੇ ਕਿਹੜੇ ਹਾਲਾਤ ਸਰਕਾਰ ਨੂੰ ਭੁਗਤਣੇ ਪਏ। ਔਰ ਉਸ ਫਿਲਮ ਦੇ ਵਿੱਚ ਜਿਹੜਾ ਸਿੱਖਾਂ ਦੇ ਕਿਰਦਾਰ ਨੂੰ ਜਿਹੜਾ ਹੈਗਾ ਬੜਾ ਹੀ ਬੇਦਰਦੀ ਦੇ ਨਾਲ ਜਿਹੜਾ ਹੈਗਾ ਉਹ ਪੇਸ਼ ਕੀਤਾ ਗਿਆ, ਜਿਹਨੂੰ ਸਿੱਖ ਪੰਥ ਤੇ ਇਨਸਾਫ ਪਸੰਦ ਕੋਈ ਵੀ ਬਰਦਾਸ਼ਤ ਨਹੀਂ ਕਰਦਾ। ਉਹਦੇ ਵਾਸਤੇ ਖੁਦ ਵੀ ਕੰਗਨਾ ਰਣੌਤ ਨੂੰ ਉਹਨਾਂ ਦੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਉਹਨਾਂ ਦੇ ਪ੍ਰਧਾਨ ਜੇਪੀ ਨੱਡਾ ਦੇ ਵੱਲੋਂ ਤਲਬ ਕੀਤਾ ਗਿਆ ਬਕਾਇਦਾ, ਜੋ ਮੀਡੀਆ ਦੇ ਵਿੱਚ ਅਸੀਂ ਦੇਖਿਆ, ਔਰ ਉਹਨੂੰ ਮਨਾ ਕੀਤਾ ਗਿਆ ਕਿ ਜਿਹੜੀ ਬਿਆਨਬਾਜ਼ੀ ਹੈ ਕੰਗਨਾ ਰਣੌਤ ਦੀ, ਇਹਦੇ ਨਾਲ ਪਾਰਟੀ ਦਾ ਕੋਈ ਸਬੰਧ ਨਹੀਂ। ਉਹਨਾਂ ਦੇ ਬਿਆਨ ਵੀ ਪੜ੍ਹੇ ਆ। ਅਸੀਂ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਕਿ ਪਾਰਟੀ ਨੇ ਇਸ ਗੱਲ ਨੂੰ ਸਮਝਿਆ ਕਿ ਸਿੱਖਾਂ ਦੇ ਕਿਸਾਨਾਂ ਦੇ ਖਿਲਾਫ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਤੇ ਕੰਗਨਾ ਰਣੌਤ ਨੂੰ ਉਹਨਾਂ ਨੇ ਤਲਬ ਵੀ ਕੀਤਾ। ਪੂਰੇ ਭਾਰਤ ਦੇ ਵਿੱਚ ਵਿਰੋਧ ਹੋ ਰਿਹਾ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਦਾ ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪੱਖ ਪਹਿਲਾਂ ਸਪਸ਼ਟ ਕਰ ਚੁੱਕੀ ਹੈ। ਪ੍ਰਧਾਨ ਸਾਹਿਬ ਨੇ ਵੀ ਦੱਸਿਆ ਕਿ ਅਸੀਂ ਇਸ ਦੇ ਬਿਲਕੁਲ ਖਿਲਾਫ ਹਾਂ। ਅਸੀਂ ਹਰਿਆਣਾ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਹਰਿਆਣੇ ਦੇ ਅੰਦਰ ਚਾਹੇ ਹੁਣ ਕੋਡ ਆਫ ਕੰਡਕਟ ਲੱਗਾ ਹੋਇਆ, ਪਰ ਅਸੀਂ ਚੋਣ ਕਮਿਸ਼ਨਰ ਨੂੰ ਅਪੀਲ ਕਰਦੇ ਹਾਂ ਕਿ ਹਰਿਆਣੇ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਨਾ ਬਣਨ, ਇਸ ਕਰਕੇ ਇਸ ਐਮਰਜੈਂਸੀ ਫਿਲਮ ਤੇ ਪਾਬੰਦੀ ਲਾਈ ਜਾਣੀ ਚਾਹੀਦੀ ਆ, ਨਹੀਂ ਤਾਂ ਇਹਦਾ ਸਿੱਖ ਸੰਗਤਾਂ ਇਨਸਾਫ ਪਸੰਦ ਜਿਹੜੇ ਆ ਉਹ ਜ਼ਰੂਰ ਵਿਰੋਧ ਕਰਨਗੇ। ਔਰ ਨਾਲ ਹੀ ਮੈਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਕਿ ਬੜੀ ਦੁਖਦਾਈ ਗੱਲ ਸਾਹਮਣੇ ਆਈ ਆ ਕਿ ਸਾਡੇ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਾਂ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ, ਗੁਟਕਾ ਸਾਹਿਬ, ਨਿਤਨੇਮ ਦੇ, ਸੁਖਮਨੀ ਸਾਹਿਬ ਦੇ ਇੱਕ ਐਮਾਜ਼ੋਨ ਨਾਂ ਦੀ ਜਿਹੜੀ ਆਨਲਾਈਨ ਐਪ, ਜਿਹੜੀ ਇੱਕ ਸੰਸਥਾ, ਉਹ ਆਨਲਾਈਨ ਗੁਰੂ ਸਾਹਿਬ ਦੇ ਸਰੂਪ ਜਿਹੜੇ ਡਿਲੀਵਰ ਕਰ ਰਹੀ ਹੈ। ਜੋ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਕਿ ਉਹਨਾਂ ਨੇ ਬਕਾਇਦਾ ਉਹਦੇ ਤੇ ਭੇਟਾ ਰੱਖੀ ਹੋਈ ਹੈ ਤੇ ਬਕਾਇਦਾ ਡਿਲੀਵਰੀ ਜਿਹੜੀ ਹੋਮ ਡਿਲੀਵਰੀ ਦਾ ਉਹਨਾਂ ਨੇ ਜਿਹੜਾ ਆਪਸ਼ਨ ਪਾਇਆ ਹੋਇਆ। ਗੁਰੂ ਸਾਹਿਬ ਦੇ ਬਾਣੀ ਦੇ ਪਵਿੱਤਰ ਗੁਟਕੇ ਜਾਂ ਗੁਰੂ ਸਾਹਿਬ ਦੇ ਸਰੂਪ ਇਸ ਤਰ੍ਹਾਂ ਡਿਲੀਵਰ ਨਹੀਂ ਕੀਤੇ ਜਾ ਸਕਦੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਹੀ ਇਹ ਮਤਾ ਪਾਸ ਐਗਜ਼ੈਕਟਿਵ ਵੱਲੋਂ ਹੋਇਆ ਕਿ ਅਸੀਂ ਉਹਨੂੰ ਕਾਨੂੰਨੀ ਨੋਟਿਸ ਭੇਜ ਰਹੇ ਹਾਂ ਕਿ ਉਹ ਤੁਰੰਤ ਇਸ ਗੱਲ ਨੂੰ ਬੰਦ ਕਰੇ। ਕੋਈ ਵੀ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਾਂ ਛੱਡੋ, ਇੱਕ ਗੁਟਕਾ ਸਾਹਿਬ ਵੀ ਜਿਹੜੀ ਹੈਗੀ ਆ ਡਿਲੀਵਰੀ ਇਸ ਤਰੀਕੇ ਦੇ ਨਾਲ ਆਨਲਾਈਨ ਜਿਹੜੀ ਉਹ ਨਹੀਂ ਕੀਤੀ ਜਾ ਸਕਦੀ। ਬਾਣੀ ਜਿਹੜੀ ਆ ਉਹ ਪਵਿੱਤਰ ਆ, ਉਹਨੂੰ ਬੜੇ ਸਤਿਕਾਰ ਤੇ ਸਨਮਾਨ ਦੇ ਨਾਲ ਜਿਹੜਾ ਹੈ ਉਹ ਜਿੱਥੇ ਸੰਗਤਾਂ ਦੀ ਮੰਗ ਹੋਵੇ ਉੱਥੇ ਪਹੁੰਚਾਇਆ ਜਾਂਦਾ। ਸੋ ਇਹ ਵੀ ਨਾਲ ਹੀ ਮੈਂ ਕਹਿਣਾ ਚਾਹੁੰਦਾ ਕਿ ਭਾਰਤ ਸਰਕਾਰ ਨੂੰ ਚਾਹੀਦਾ ਤੁਰੰਤ ਔਰ ਇਹ ਜਿਹੜੀ ਐਮਾਜ਼ੋਨ ਨਾਂ ਦੀ ਕੰਪਨੀ ਹੈ, ਇਹ ਇਸ ਤਰ੍ਹਾਂ ਗੁਰਬਾਣੀ ਦੇ ਸਰੂਪ ਤੇ ਗੁਰੂ ਸਾਹਿਬ ਦੇ ਸਰੂਪ ਤੇ ਗੁਟਕਾ ਇਹਨਾਂ ਨੂੰ ਤੁਰੰਤ ਬੰਦ ਕਰੇ। ਬਾਕੀ ਜੋ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਗੁਰੂ ਘਰਾਂ ਦੇ ਪ੍ਰਬੰਧਾਂ ਨੂੰ ਲੈ ਕੇ, ਧਰਮ ਪ੍ਰਚਾਰ ਨੂੰ ਲੈ ਕੇ, ਹਰਿਆਣੇ ਦੀਆਂ ਸੰਗਤਾਂ ਦੀਆਂ ਸੇਵਾਵਾਂ ਨੂੰ ਲੈ ਕੇ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ ਦੇ ਰਹੀ ਹੈ। ਹਰਿਆਣੇ ਦੇ ਸਿੱਖਾਂ ਦਾ ਇੱਕ ਧਾਰਮਿਕ ਪਲੇਟਫਾਰਮ ਹੈ, ਹਰਿਆਣੇ ਦੀਆਂ ਸਿੱਖ ਸੰਗਤਾਂ ਦਾ ਸਹਿਯੋਗ ਆ। ਤਰ੍ਹਾਂ ਤਰ੍ਹਾਂ ਦੀ ਬਿਆਨਬਾਜ਼ੀ ਕੁਝ ਵੀਰਾਂ ਦੇ ਵੱਲੋਂ ਹਰਿਆਣਾ ਕਮੇਟੀ ਦੇ ਖਿਲਾਫ ਕੀਤੀ ਜਾਂਦੀ ਆ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਹੋਸ਼ੀ ਰਾਜਨੀਤੀ ਜਿਹੜੀ ਆ ਉਹ ਨਾ ਕਰਨ। ਉਹਨਾਂ ਨੇ ਕੋਈ ਸਿਆਸਤ ਕਰਨੀ, ਰਾਜਨੀਤੀ ਕਰਨੀ, ਹੋਰ ਬਹੁਤ ਸਾਰੇ ਪੱਖ ਆ ਉਹਨਾਂ ਤੇ ਕਰ ਲੈਣ, ਪਰ ਸਾਡੀ ਇੱਕ ਸਿੱਖ ਸੰਸਥਾ ਜਿਹੜੀ ਕਿ ਪ੍ਰਬੰਧ ਵੀ ਕਰ ਰਹੀ ਹੈ, ਪ੍ਰਚਾਰ ਪ੍ਰਸਾਰ ਵੀ, ਜਿਵੇਂ ਪਿਛਲੇ ਸਮੇਂ 'ਚ ਆਪਣੇ ਅੰਮ੍ਰਿਤਧਾਰੀ ਸਿੱਖ ਬੱਚਿਆਂ ਨੂੰ ਆਪਣੇ ਸਕੂਲਾਂ 'ਚ ਪੜ੍ਹਾਈ ਫ੍ਰੀ ਦਿੱਤੀ ਆ, ਉਹਨਾਂ ਨੂੰ ਕਾਲਜਾਂ 'ਚ ਵਜ਼ੀਫੇ ਦਿੱਤੇ ਆ ਔਰ ਖਿਡਾਰੀਆਂ ਨੂੰ ਜਿਹੜਾ ਮਾਣ ਸਨਮਾਨ ਕੀਤਾ ਗਿਆ ਵਾ, ਔਰ ਇਸ ਦੇ ਨਾਲ ਹੀ ਜਿਹੜੇ ਗੈਰ ਸਿੱਖ ਟੈਲੈਂਟਡ ਵਿਦਿਆਰਥੀ ਜਿਨ੍ਹਾਂ ਵਿੱਦਿਆ ਜਾਂ ਖੇਡਾਂ ਦੇ ਖੇਤਰ 'ਚ ਮੱਲਾਂ ਮਾਰੀਆਂ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ। ਇਹੋ ਜਿਹੀ ਜਿਹੜੀ ਸਿੱਖ ਸੰਸਥਾ, ਸਾਡਾ ਇਹ ਆਪਣਾ ਪਲੇਟਫਾਰਮ ਆ, ਨਿੱਜੀ ਤੌਰ ਤੇ ਕਿਸੇ ਦੇ ਕਿਸੇ ਨਾਲ ਵਖਰੇਵੇਂ ਹੋ ਸਕਦੇ ਆ, ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਗੈਰ ਸਿਧਾਂਤਕ ਗੱਲਾਂ ਕੋ ਸਾਡੇ ਵੀਰਾਂ ਵੱਲੋਂ ਮੈਨੂੰ ਪਿਛਲੇ ਦਿਨਾਂ 'ਚ ਸੁਣਨ ਨੂੰ ਮਿਲੀਆਂ ਕਿ ਜਿਵੇਂ ਉਹਨਾਂ ਨੇ ਕਿਹਾ ਕਿ ਸਰਕਾਰੀ ਕਮੇਟੀ ਨੂੰ ਹਟਾ ਕੇ ਤੇ ਰਿਸੀਵਰ ਜਿਹੜਾ ਨਿਯੁਕਤ ਕੀਤਾ ਜਾਵੇ। ਮੈਂ ਉਹਨਾਂ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਰਿਸੀਵਰ ਹੈ ਉਹ ਅਕਾਲ ਤਖਤ ਸਾਹਿਬ ਨੇ ਤਾਂ ਨਹੀਂ ਲਾਉਣਾ, ਉਹ ਗੁਰੂ ਨਾਨਕ ਸਾਹਿਬ ਨੇ ਤਾਂ ਨਹੀਂ ਲਾਉਣਾ, ਉਹ ਵੀ ਸਰਕਾਰ ਨੇ ਲਾਉਣਾ। ਸਰਕਾਰ ਦੀ ਨੋਮੀਨੇਟਡ ਕਮੇਟੀ ਹੈ, ਕਿਉਂਕਿ ਐਡਹੌਕ ਹੈ। ਜਦੋਂ ਇਲੈਕਟਡ ਕਮੇਟੀ ਆਏਗੀ, ਉਹ ਸੰਗਤਾਂ ਦੀ ਚੁਣੀ ਹੋਈ, ਉਹ ਪ੍ਰਬੰਧ ਕਰੇਗੀ। ਪਰ ਜਿੰਨਾ ਚਿਰ ਇਲੈਕਸ਼ਨ ਨਹੀਂ ਹੁੰਦੀ, ਇਲੈਕਟਡ ਕਮੇਟੀ ਨਹੀਂ ਆਉਂਦੀ, ਓਨਾ ਚਿਰ ਨੋਮੀਨੇਟਡ ਕਮੇਟੀ ਜਿਹੜੀ ਆ ਉਹ ਕੰਮ ਕਰ ਰਹੀ ਆ। ਅੱਜ ਤੱਕ ਦੁਨੀਆ ਭਰ 'ਚ ਕਿਤੇ ਵੀ ਰਿਸੀਵਰ ਲੱਗੇ ਤੇ ਸੰਗਤਾਂ ਵਿਰੋਧ ਕਰਦੀਆਂ ਨੇ। ਮੈਂ ਹਰਿਆਣੇ ਦੀਆਂ ਸੰਗਤਾਂ ਨੂੰ ਅਪੀਲ ਕਰਦਾ ਵੀ ਇਹ ਕਿਹੋ ਜਿਹੇ ਲੋਕ ਆ ਜਿਹੜੇ ਆਪਣੇ ਆਪ ਨੂੰ ਸਿੱਖ ਆਗੂ ਵੀ ਕਹਾਉਂਦੇ ਆ ਤੇ ਸਰਕਾਰ ਕੋਲੋਂ ਰਿਸੀਵਰ ਲਾਉਣ ਦੀ ਮੰਗ ਕਰਦੇ ਆ ਗੁਰਦੁਆਰਿਆਂ ਦੇ ਉੱਤੇ ਕਿ ਗੁਰਦੁਆਰਿਆਂ ਤੇ ਰਿਸੀਵਰ ਲਾਇਆ ਜਾਵੇ। ਜਿਹੜੇ ਸਿੱਖ ਭਰਾ ਪ੍ਰਬੰਧ ਕਰ ਰਹੇ ਆ, ਉਹਨਾਂ ਦੀ ਜਗ੍ਹਾ ਤੇ ਰਿਸੀਵਰ ਤਾਂ ਗੈਰ ਸਿੱਖ ਵੀ ਹੋ ਸਕਦਾ, ਫਿਰ ਉਹਨੂੰ ਜੇ ਲਾ ਦੇਣ ਤਾਂ ਉਹ ਪ੍ਰਵਾਨ ਕਰਨਗੇ? ਗੈਰ ਸਿੱਖ ਰਿਸੀਵਰ ਹਜ਼ੂਰ ਸਾਹਿਬ ਲਾਇਆ, ਕਿੰਨਾ ਵਿਰੋਧ ਹੋਇਆ। ਸੋ ਉਹਨਾਂ ਲੋਕਾਂ ਨੂੰ ਵੀ ਪਛਾਣਨਾ ਚਾਹੀਦਾ ਵਾ, ਸਿੱਖ ਸੰਗਤਾਂ ਨੂੰ, ਵੀ ਕਿਹੋ ਜਿਹੇ ਆਗੂ ਆ, ਕਿੰਨੀ ਕੁ ਸੋਚ ਦੇ ਮਾਲਕ ਆ, ਕਿੰਨੀ ਕੁ ਉਹਨਾਂ ਦੀ ਸੋਚ ਆ, ਕਿੰਨੀ ਕੁ ਉਹਨਾਂ ਦੀ ਦੂਰ ਦ੍ਰਿਸ਼ਟੀ ਆ ਕਿ ਉਹ ਇੱਕ ਸਰਕਾਰੀ ਰਿਸੀਵਰ ਤੇ ਮਨਜ਼ੂਰ ਕਰਨ ਨੂੰ ਕਹਿ ਰਹੇ ਆ। ਪਰ ਇਥੋਂ ਉਹਨਾਂ ਦੀ ਈਰਖਾ ਸਾਫ਼ ਝਲਕਦੀ ਹੈ ਕਿ ਆਪਣੇ ਸਿੱਖ ਭਰਾਵਾਂ ਦੇ ਨਾਲ ਉਹਨਾਂ ਦਾ ਈਰਖਾ ਦਵੈਸ਼ ਆ, ਵਿਚਾਰਾਂ ਦਾ ਵਖਰੇਵਾਂ, ਜਿਸ ਕਰਕੇ ਉਹ ਸਿੱਖਾਂ ਦੇ ਹੱਥੋਂ ਪ੍ਰਬੰਧ ਲੈ ਕੇ
ਰਿਸੀਵਰ ਨੂੰ ਸੌਂਪਣਾ ਚਾਹੁੰਦੇ ਆ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਸੋ ਇਸ ਕਾਰਨ ਕਰਕੇ
ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਉਹ ਆਪਣੀ ਰਾਜਨੀਤੀ ਕਰਨ, ਪਰ ਸਿੱਖ ਸੰਸਥਾ ਦੇ ਉੱਤੇ, ਸਿੱਖ ਸਿਧਾਂਤਾਂ ਦੇ ਉੱਤੇ ਗੈਰ ਸਿਧਾਂਤਕ ਜਿਹੜੀ ਬਿਆਨਬਾਜ਼ੀ ਉਹ ਨਾ ਕਰਨ। ਇਸ ਦੇ ਨਾਲ ਹੀ ਅੱਜ ਜੋ ਪੰਜ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਤਲਬ ਕੀਤਾ ਹੋਇਆ ਸੀਗਾ, ਅੱਜ ਉਥੋਂ ਦੋਸ਼ੀ ਕਰਾਰ ਦਿੱਤਾ ਗਿਆ, ਤਨਖਾਹੀਆ ਕਰਾਰ ਜਿਹੜਾ ਹੈ ਉਹ ਦਿੱਤਾ ਗਿਆ, ਜਿਹਦਾ ਅਸੀਂ ਸਵਾਗਤ ਕਰਦੇ ਹਾਂ। ਜਥੇਦਾਰ ਸਾਹਿਬਾਨਾਂ ਨੇ ਦੋਸ਼ੀ ਕਰਾਰ ਦਿੱਤਾ ਕਿਉਂਕਿ ਗੁਨਾਹ ਬੜੇ ਵੱਡੇ, ਦੋਸ਼ ਬੜੇ ਵੱਡੇ ਆ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਦਲ ਦੇ। ਪਰ ਅੱਗੇ ਉਹਨਾਂ ਨੂੰ ਤਨਖਾਹ ਜਿਹੜੀ ਉਹ ਲਾਈ ਜਾਣੀ ਆ, ਉਹ ਅਜੇ ਵਕਫਾ ਦਿੱਤਾ ਪੰਦਰਾਂ ਦਿਨ ਦਾ ਆਪਣੇ ਪੱਖ ਪੇਸ਼ ਕਰਨ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਬੜੇ ਗੋਲਮੋਲ ਤਰੀਕੇ ਦੇ ਨਾਲ ਆਪਣਾ ਜਿਹੜਾ ਜਵਾਬ ਸੀ ਉਹ ਭੇਜਿਆ ਸੀ, ਜਿਹਦੇ ਵਿੱਚ ਸਿੱਧੇ ਤੌਰ ਤੇ ਕਿਸੇ ਗੁਨਾਹ ਨੂੰ ਨਹੀਂ ਮੰਨਿਆ, ਗੋਲਮੋਲ ਵੀ ਜੋ ਗਲਤੀਆਂ ਹੋ ਗਈਆਂ। ਉਹਨੇ ਸਿੱਧੇ ਤੌਰ ਤੇ ਨਹੀਂ ਕਿਹਾ ਕਿ ਡੀਜੀਪੀ ਸਮੇਤ ਸੈਣੀ ਸਿੱਖ ਨੌਜਵਾਨਾਂ ਦਾ ਕਾਤਲ ਉਹਨੂੰ ਡੀਜੀਪੀ ਲਾਇਆ, ਇਹ ਗਲਤੀ ਆ। ਉਹਨੇ ਸਿੱਧੇ ਤੌਰ ਤੇ ਨਹੀਂ ਮੰਨਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਗਾੜੀ 'ਚ ਹੋਈ ਆ ਤੇ ਉਹਨਾਂ ਦੇ ਦੋਸ਼ੀਆਂ ਦੀ ਪੁਸ਼ਤ ਪਨਾਹੀ ਕੀਤੀ ਆ। ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ। ਸੌਦਾ ਸਾਧ ਦੇ ਖਿਲਾਫ ਚੱਲੇ ਸੰਘਰਸ਼ ਦੇ ਵਿੱਚ ਜਿਸ ਤਰ੍ਹਾਂ ਸਿੱਖ ਨੌਜਵਾਨ ਭਾਈ ਕਮਲਜੀਤ ਸਿੰਘ ਸੁਨਾਮ ਦਾ ਕਤਲ ਹੋਇਆ, ਭਾਈ ਰਾਜੋਆਣਾ ਦੀ ਫਾਂਸੀ ਰੱਦ ਕਰਾਉਣ ਨੂੰ ਚੱਲੇ ਸੰਘਰਸ਼ ਦੇ ਵਿੱਚ ਭਾਈ ਜਸਪਾਲ ਸਿੰਘ ਚੌੜ ਸੰਧਵਾਂ ਦਾ ਕਤਲ ਕੀਤਾ ਗਿਆ।
ਨੂਰ ਮਹਿਲੀਏ ਦੇ ਖਿਲਾਫ ਲੁਧਿਆਣੇ 'ਚ ਸੰਘਰਸ਼ ਦੇ ਦੌਰਾਨ ਭਾਈ ਦਰਸ਼ਨ ਸਿੰਘ ਲੋਹਾਰਾ ਦਾ ਕਤਲ ਕੀਤਾ ਗਿਆ। ਸਿੱਧੇ ਤੌਰ ਤੇ ਜ਼ਿੰਮੇਵਾਰ ਹੈ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਬਾਦਲ ਪਰਿਵਾਰ। ਔਰ ਉਹਨੇ ਇੱਕ ਹੋਰ ਪਰੰਪਰਾ ਦਾ ਸਿਧਾਂਤ ਦਾ ਘਾਣ ਕੀਤਾ। ਉਹ ਬੜੇ ਗੋਲਮੋਲ ਤਰੀਕੇ ਨਾਲ ਆਪਣੇ ਆਪ ਨੂੰ ਸੁਰਖਰੂ ਕਰਾਉਣਾ ਚਾਹੁੰਦਾ ਹੈ। ਉਹਨੇ ਆਪਣੇ ਅਕਾਲੀ ਦਲ ਤੋਂ ਅਸਤੀਫਾ ਨਹੀਂ ਦਿੱਤਾ। ਇਹ ਵੀ ਪਰੰਪਰਾ ਦਾ ਕਤਲ ਕੀਤਾ ਕਿ ਉਹਨੂੰ ਅਸਤੀਫਾ ਦੇ ਕੇ ਅਕਾਲ ਤਖਤ ਤੇ ਪੇਸ਼ ਹੋਣਾ ਚਾਹੀਦਾ ਸੀ। ਉਹਨੇ ਕਾਰਜਕਾਰੀ ਪ੍ਰਧਾਨ ਲਾ ਕੇ ਖੁਦ ਪੇਸ਼ ਹੋਇਆ ਗੋਲਮੋਲ ਤਰੀਕੇ ਦੇ ਨਾਲ। ਇਹਨੂੰ ਪੰਥ ਪ੍ਰਵਾਨ ਨਹੀਂ ਕਰਦਾ। ਅੱਗੇ ਜਥੇਦਾਰ ਸਾਹਿਬਾਨਾਂ ਨੂੰ ਪੰਥ ਦੀਆਂ ਭਾਵਨਾਵਾਂ ਅਨੁਸਾਰ ਫੈਸਲਾ ਲੈਣਾ ਚਾਹੀਦਾ। ਗੁਰਬਾਣੀ ਤੇ ਗੁਰ ਇਤਿਹਾਸ ਦੀ ਰੋਸ਼ਨੀ ਦੇ ਵਿੱਚ ਸਿਧਾਂਤਕ ਫੈਸਲਾ ਹੋਵੇ, ਸਾਰਾ ਪੰਥ ਜਿਹੜਾ ਉਹ ਨਤਮਸਤਕ ਹੋਵੇ, ਜਥੇਦਾਰ ਸਾਹਿਬਾਨਾਂ ਦਾ ਵਕਾਰ ਵੀ ਜਿਹੜਾ ਹੈਗਾ ਉਹ ਬਰਕਰਾਰ ਰਹੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਜਿਹੜੀ ਆ ਉਹਨੂੰ ਵੀ ਕੋਈ ਠੇਸ ਨਾ ਲੱਗੇ। ਔਰ ਨਾਲ ਹੀ ਮੈਂ ਇਹ ਜਿਹੜੀ ਅਪੀਲ ਆ ਹਰਿਆਣੇ ਦੀਆਂ ਸਿੱਖ ਸੰਗਤਾਂ ਨੂੰ ਕਰਨਾ ਚਾਹੁੰਦਾ ਕਿ ਜੋ ਬਾਦਲ ਦਲ ਦੇ ਵੱਲੋਂ ਗੁੱਝੇ ਤਰੀਕੇ ਦੇ ਨਾਲ ਹਰਿਆਣੇ 'ਚ ਇਕੱਠ ਕਰਕੇ ਸੰਗਤਾਂ ਨੂੰ ਕੀਤਾ ਜਾ ਰਿਹਾ, ਸੰਗਤਾਂ ਨੂੰ ਗੁੰਮਰਾਹ ਕਰਕੇ ਹਰਿਆਣਾ ਕਮੇਟੀ ਦੇ ਖਿਲਾਫ ਔਰ ਫਿਰ ਇੱਥੇ ਕਾਬਜ ਹੋਣਾ ਚਾਹੁੰਦੇ ਆ। ਪਹਿਲਾਂ ਮਸੀਂ ਸੰਗਤਾਂ ਨੇ ਸੰਘਰਸ਼ ਕਰਕੇ ਹਰਿਆਣੇ ਦੇ ਸਿੱਖਾਂ ਨੇ ਆਪਣੀ ਵੱਖਰੀ ਸੰਸਥਾ ਬਣਾਈ ਆ, ਪਰ ਹੁਣ ਲੁਕਵੇਂ ਰੂਪ ਦੇ ਵਿੱਚ ਇਕੱਠ ਕਰਕੇ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਬਾਦਲ ਪਰਿਵਾਰ ਹਰਿਆਣੇ ਦੇ ਵਿੱਚ ਆਪਣੀ ਰਾਜਨੀਤੀ ਮੁੜ ਕਰਨਾ ਚਾਹੁੰਦਾ ਵਾ। ਉਹਦੇ ਤੋਂ ਸੰਗਤਾਂ ਨੂੰ ਸੁਚੇਤ ਹੋਣਾ ਚਾਹੀਦਾ ਔਰ ਸੰਗਤਾਂ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ। ਇਹੋ ਜਿਹੇ ਜਿਹੜੇ ਗੈਰ ਸਿਧਾਂਤਕ ਇਕੱਠ ਆ, ਜਿਹੜੀਆਂ ਮੰਗਾਂ ਜੋ ਹਰਿਆਣੇ ਦੇ ਸਿੱਖਾਂ ਦੀਆਂ, ਉਹ ਮੁੱਖ ਮੰਤਰੀ ਹਰਿਆਣਾ ਨੂੰ ਪਿਛਲੇ ਦਿਨੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਭੁਪਿੰਦਰ ਸਿੰਘ ਅਸੰਧ ਪ੍ਰਧਾਨ ਦੀ ਪ੍ਰਧਾਨਗੀ 'ਚ ਸਮੁੱਚੀ ਕਮੇਟੀ ਤੇ ਹਰਿਆਣੇ ਦੇ ਸਿੱਖ ਜਿਹੜੇ ਸੀ ਉਹ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਆਪਣੀਆਂ ਮੰਗਾਂ ਦੇ ਕੇ ਆਏ ਆ ਬਕਾਇਦਾ ਕਿ ਹਰਿਆਣੇ ਦੇ ਸਿੱਖ ਕੀ ਚਾਹੁੰਦੇ ਆ। ਹਰਿਆਣੇ ਦੇ ਸਿੱਖ ਚਾਹੁੰਦੇ ਆ ਕਿ ਹਰਿਆਣੇ ਦੇ ਸਿੱਖਾਂ ਨੂੰ ਨੁਮਾਇੰਦਗੀ ਦਿੱਤੀ ਜਾਏ ਵਿਧਾਨ ਸਭਾ ਤੇ ਪਾਰਲੀਮੈਂਟ ਦੇ ਅੰਦਰ, ਸਿੱਖ ਹਲਕਿਆਂ ਦੇ ਅੰਦਰ ਸਿੱਖ ਕੈਂਡੀਡੇਟ ਦਿੱਤੇ ਜਾਣ। ਹਰਿਆਣੇ ਦੇ ਸਿੱਖ ਚਾਹੁੰਦੇ ਇੱਥੇ ਮਿਨੋਰਟੀ ਕਮਿਸ਼ਨ ਸਥਾਪਿਤ ਕੀਤਾ ਜਾਏ। ਹਰਿਆਣੇ ਦੇ ਸਿੱਖ ਚਾਹੁੰਦੇ ਆ ਕਿ ਬੋਰਡਾਂ ਦੀਆਂ ਚੇਅਰਮੈਨੀਆਂ ਹਰਿਆਣੇ ਦੇ ਸਿੱਖਾਂ ਨੂੰ ਵੀ ਦਿੱਤੀਆਂ ਜਾਣ। ਸਿੱਖ ਅਠਾਰਾਂ ਤੋਂ ਵੀਹ ਲੱਖ ਗਿਣਤੀ ਸਿੱਖਾਂ ਦੀ ਹੈ ਇੱਥੇ ਹਰਿਆਣੇ ਦੇ ਅੰਦਰ। ਸਾਡੀ ਪੰਜਾਬੀ ਖਾਲੀ ਹੈ, ਬਹੁਤ ਸਾਰੇ ਇਲਾਕੇ ਜਿਨ੍ਹਾਂ ਦੇ ਵਿੱਚ ਪੰਜਾਬੀ ਪੜ੍ਹਨ ਵਾਲੇ ਬੱਚੇ ਹਨ ਪਰ ਟੀਚਰ ਨਹੀਂ ਹੈ। ਔਰ ਇਸੇ ਤਰ੍ਹਾਂ ਸਾਡੀ ਹਰਿਆਣਾ ਸਾਹਿਤ ਅਕਾਦਮੀ ਜਿਹੜੀ ਆ, ਪੰਜਾਬੀ ਸਾਹਿਤ ਅਕਾਦਮੀ, ਉਹਨੂੰ ਵੱਖਰਿਆਂ ਕੀਤਾ ਜਾਵੇ। ਪਹਿਲਾਂ ਵੱਖਰੀ ਸੀ, ਹੁਣ ਸਾਰੀਆਂ ਅਕੈਡਮੀਆਂ ਇਕੱਠੀਆਂ ਕਰਕੇ ਤੇ ਉਹਦਾ ਸਰੂਪ ਵਿਗਾੜ ਦਿੱਤਾ ਗਿਆ। ਹਰਿਆਣਾ ਸਰਕਾਰ ਆਪਣੇ ਇਸ ਏਜੰਡੇ ਦੇ ਉੱਤੇ ਵੀ ਕੰਮ ਕਰੇ। ਸਾਰੀਆਂ ਪਾਰਟੀਆਂ ਨੂੰ ਅਸੀਂ ਅਪੀਲ ਕਰਦੇ ਕਿ ਹਰਿਆਣੇ ਦੇ ਵਿੱਚ ਪੰਜਾਬੀ ਸਾਹਿਤ ਅਕਾਦਮੀ ਵੱਖਰੀ ਹੋਣੀ ਚਾਹੀਦੀ ਆ, ਵੱਖਰੇ ਤੌਰ ਤੇ ਉਹਨੂੰ ਕੰਮ ਕਰਨਾ ਔਰ ਸਾਰੇ ਜਗ੍ਹਾ ਦੇ ਉੱਤੇ ਹਰਿਆਣੇ ਦੇ ਸਿੱਖਾਂ ਦੀ ਨੁਮਾਇੰਦਗੀ ਚਾਹੀਦੀ ਆ। ਹਰਿਆਣੇ ਦੇ ਸਿੱਖ ਜਿਹੜੇ ਆ ਉਹ ਸਾਰੇ ਭਾਈਚਾਰਿਆਂ ਦੇ ਨਾਲ ਪਿਆਰ ਇਤਫਾਕ ਦੇ ਨਾਲ ਰਹਿੰਦੇ, ਇਸ ਕਰਕੇ ਕਿਸੇ ਨੂੰ ਹੱਕ ਨਹੀਂ, ਚਾਹੇ ਉਹ ਕੰਗਨਾ ਰਣੌਤ ਚਾਹੇ ਕੋਈ ਹੋਰ ਆ, ਉਹ ਸਿੱਖ ਭਾਈਚਾਰੇ ਤੇ ਟਿੱਪਣੀ ਕਰੇ ਜਾਂ ਸਿੱਖਾਂ ਦੇ ਖਿਲਾਫ ਕੋਈ ਇਸ ਤਰ੍ਹਾਂ ਦੀਆਂ ਫਿਲਮਾਂ, ਹੋਰ ਸੌ ਫਿਲਮਾਂ ਆਪਣੀਆਂ ਬਣਾਵੇ, ਪਰ ਕੋਈ ਜਿਹੜੀਆਂ ਸਾਡੀਆਂ ਭਾਵਨਾਵਾਂ ਨੂੰ ਵਲੂੰਧਰਦੀ ਆ, ਸਾਡੀਆਂ ਪਰੰਪਰਾਵਾਂ ਮਰਿਆਦਾ ਦਾ ਘਾਣ ਕਰਦੀ ਆ ਜਾਂ ਸਾਡੇ ਸਰੂਪ ਜਾਂ ਸਾਡੇ ਖਿਲਾਫ ਨਫ਼ਰਤੀ ਪ੍ਰਚਾਰ ਜਾਂ ਨਫ਼ਰਤੀ ਮਾਹੌਲ ਸਿਰਜਦੀ ਆ, ਇਹਦੇ ਤੋਂ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਐਗਜ਼ੈਕਟਿਵ ਜਿਹੜੀ ਆ ਉਹ ਇਸ ਗੱਲ ਦਾ ਕੰਡੈਮ ਕਰਦੀ ਆ ਜੋ ਕੰਗਨਾ ਰਣੌਤ ਨੇ ਐਮਰਜੈਂਸੀ ਫਿਲਮ ਬਣਾਈ, ਉਹਨੂੰ ਹਰਿਆਣਾ ਸਰਕਾਰ ਤੇ ਚੋਣ ਕਮਿਸ਼ਨ ਭਾਰਤ ਉਹਦੇ ਤੇ ਪਾਬੰਦੀ ਲਾਵੇ ਤੇ ਐਮਾਜ਼ੋਨ ਜਿਹੜੀ ਆ ਉਹ ਤੁਰੰਤ ਇਸ ਚੀਜ਼ ਤੇ ਰੋਕ ਲਾਵੇ। ਉਹਨੂੰ ਕਾਨੂੰਨੀ ਨੋਟਿਸ ਵੀ ਹਰਿਆਣਾ ਕਮੇਟੀ ਵੱਲੋਂ ਜਲਦੀ ਭੇਜਿਆ ਜਾ ਰਿਹਾ।
ਤੇ ਇਹ ਜੇ ਐਮਾਜ਼ਨ ਦਾ ਤੁਸੀਂ ਜਿਹੜਾ ਦੱਸਿਆ ਹੈ, ਐਮਾਜ਼ਨ ਨੇ ਸਰੂਪ ਵੇਚਿਆ ਕਿਸੇ ਨੂੰ ਹਰਿਆਣਾ 'ਚ?
ਬਿਲਕੁਲ, ਇਹਦੇ ਵਿੱਚ ਇਹ ਸਾਰਾ ਕੁਝ ਬਹੁਤ ਹੀ ਗਲਤ ਜਿਹੜਾ ਮੈਂ ਸਮਝਦਾ ਕਿ ਜਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚਾਹੀਦੇ। ਬਕਾਇਦਾ ਸਾਡੇ ਧਰਮ ਪ੍ਰਚਾਰ ਦੇ ਵੱਲੋਂ ਉੱਥੇ ਪੰਜ ਪਿਆਰੇ ਜਾਂਦੇ ਆ, ਸਾਡੇ ਪ੍ਰਚਾਰਕ ਜਾਂਦੇ ਆ, ਪੰਜ ਸਿੰਘ ਜਾਂਦੇ ਆ, ਸਾਡੀ ਗੱਡੀ ਜਾਂਦੀ ਆ। ਬਕਾਇਦਾ ਜਾ ਕੇ ਉੱਥੇ ਪਹਿਲਾਂ ਤਹਿਕੀਕਾਤ ਕਰਦੇ ਆ ਸਾਰਾ ਕਿ ਯੋਗ ਜਗ੍ਹਾ, ਜੇਕਰ ਯੋਗ ਜਗ੍ਹਾ ਉਹ ਸਿਲੈਕਟ ਕਰਦੇ ਆ ਤਾਂ ਫਿਰ ਉਹਨਾਂ ਨੂੰ ਸਤਿਕਾਰ ਸਹਿਤ ਸਰੂਪ ਉੱਥੇ ਪਹੁੰਚਾਏ ਜਾਂਦੇ ਆ। ਗੁਟਕਾ ਸਾਹਿਬ ਜਿਹੜੇ ਆ ਉਹ ਵੀ ਸਾਡੇ ਇੱਥੋਂ ਧਰਮ ਪ੍ਰਚਾਰ ਦੀ ਜਿਹੜੀਆਂ ਸਾਡੀਆਂ ਦੁਕਾਨਾਂ ਨੇ, ਪਿਛਲੇ ਸਮੇਂ 'ਚ ਸਾਨੂੰ ਕਮੀ ਆਈ ਆ, ਮੰਗ ਜ਼ਿਆਦਾ ਵਾ ਤੇ ਸਾਡੇ ਕੋਲੇ ਪੋਥੀਆਂ ਦੀ ਕਮੀ ਆ। ਹੁਣ ਅਸੀਂ ਬਕਾਇਦਾ ਜਿਹੜਾ ਨਵੀਆਂ ਪੋਥੀਆਂ ਛਪਣ ਵਾਸਤੇ ਅਸੀਂ ਪ੍ਰੈਸ ਨੂੰ ਦਿੱਤੀਆਂ ਨੇ। ਜਲਦੀ ਮਰਿਆਦਾ ਤੇ ਗੁਟਕਾ ਸਾਹਿਬ ਤੇ ਸਾਰੀਆਂ ਪੋਥੀਆਂ ਸਾਡੇ ਕੋਲੇ ਆ ਰਹੀ ਹੈ ਤੇ ਅਸੀਂ ਉਹਨਾਂ ਨੂੰ ਮਰਿਆਦਾ ਜਿਹੜੀ ਆ, ਮਰਿਆਦਾ ਦੇ ਤਹਿਤ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇਸ ਤਰ੍ਹਾਂ ਆਨਲਾਈਨ ਡਿਲੀਵਰ ਨਹੀਂ ਕੀਤਾ ਜਾ ਸਕਦਾ। ਉਹਦੀ ਮਰਿਆਦਾ ਕਿ ਪੰਜ ਸਿੰਘ, ਮਰਿਆਦਾ ਦੇ ਨਾਲ ਪੰਜ ਸਿੰਘ ਜਿਹੜੇ ਗੁਰੂ ਸਾਹਿਬ ਦਾ ਸਰੂਪ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾਂਦੇ ਆ। ਪਰ ਜਿਸ ਤਰੀਕੇ ਨਾਲ ਐਮਾਜ਼ੋਨ ਦੀ ਇਹ ਐਪ ਤੇ ਅਸੀਂ ਦੇਖ ਰਹੇ, ਇਹ ਬਿਲਕੁਲ ਹੀ ਨਿਰਾਦਰ ਕਰਨ ਯੋਗ ਗੱਲ ਹੈ, ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਸਾਡੇ ਦੁਕਾਨਦਾਰ ਗੁਟਕਾ ਸਾਹਿਬ ਵੇਚਦੇ, ਉਹਨਾਂ ਨੂੰ ਤੁਸੀਂ ਹਿਦਾਇਤ ਦਿਓਗੇ?
ਬਿਲਕੁਲ, ਮਾਨ ਮਰਿਆਦਾ ਨੂੰ ਮੁੱਖ ਰੱਖ ਕੇ ਜਿਹੜੇ ਯੋਗ ਜਗ੍ਹਾ, ਜਿਹੜੇ ਯੋਗ ਨੇ, ਜਿਹੜੇ ਵਾਕਿਆ ਲੱਗਦਾ, ਉਹਨਾਂ ਨੂੰ ਹੀ ਉਹਨਾਂ ਦੁਕਾਨਾਂ ਦੇ ਉੱਤੋਂ ਗੁਟਕਾ ਸਾਹਿਬ ਦੇਣੇ ਚਾਹੀਦੇ, ਪੋਥੀਆਂ ਦੇਣੀਆਂ ਚਾਹੀਦੀਆਂ ਨੇ। ਔਰ ਦੁਕਾਨਾਂ ਤੇ ਜੋੜ ਮੇਲਿਆਂ ਤੇ ਵੀ ਪੂਰਾ ਖਿਆਲ ਰੱਖਣਾ ਚਾਹੀਦਾ। ਕਈ ਵਾਰ ਮਿੱਟੀ ਘੱਟੇ ਦੇ ਅੰਦਰ ਉਸੇ ਤਰ੍ਹਾਂ ਪਾਣੀ ਦੀਆਂ ਪੋਥੀਆਂ ਜਿਹੜੀਆਂ ਰੱਖੀਆਂ ਹੁੰਦੀਆਂ ਨੇ, ਉਹਨਾਂ ਤੇ ਵੀ ਸਖਤ ਐਕਸ਼ਨ ਲਿਆ ਜਾਊ ਜੇਕਰ ਉਹ ਇਸ ਚੀਜ਼ ਦਾ ਨਹੀਂ ਧਿਆਨ ਕਰਦੇ। ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਗੁਰਬਾਣੀ ਦੀਆਂ ਪੋਥੀਆਂ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੀ ਜਿਹੜੀ ਸੇਵਾ ਸੰਭਾਲ, ਉਹਦੀ ਇੱਕ ਮਰਿਆਦਾ ਹੈ।
ਸਾਬਕਾ ਮੈਂਬਰਾਂ ਕੋਲ ਕੁਝ ਗੱਡੀਆਂ ਸੀ, ਉਹ ਗੱਡੀਆਂ ਵਾਪਸ ਆ ਗਈਆਂ ਗੁਰੂ ਘਰ ਦੀਆਂ?
ਬਿਲਕੁਲ, ਦੋ ਗੱਡੀਆਂ ਤਾਂ ਪਹਿਲਾਂ ਹੀ ਜਿਹੜੀਆਂ ਸੀ ਉਹ ਆ ਗਈਆਂ ਸੀਗੀਆਂ ਵਾਪਸ, ਜਿਹੜੀਆਂ ਕਿ ਰਮਣੀਕ ਸਿੰਘ ਮਾਨ ਤੇ ਗੁਰਬਖਸ਼ ਸਿੰਘ ਦੇ ਕੋਲ ਸੀ, ਉਹ ਤਾਂ ਸਾਡੇ ਕੋਲ ਪਹਿਲਾਂ ਪਹੁੰਚ ਗਈਆਂ ਸੀ। ਇੱਕ ਵਿਨਰ ਸਿੰਘ ਦੇ ਕੋਲ ਸੀ, ਪਰ ਜਦੋਂ ਹਰਿਆਣਾ ਸਰਕਾਰ ਨੇ ਹੁਣ ਨਵੀਂ ਨੋਮੀਨੇਟ ਕਮੇਟੀ 'ਚ ਨਾਂ ਉਹਦਾ ਨਹੀਂ ਪਾਇਆ ਤਾਂ ਉਹਨੇ ਖੁਦ ਹੀ ਇਹ ਜਿਹੜੀ ਆ ਆਪਣੀ ਗੱਡੀ ਜਿਹੜੀ ਆ ਇੱਥੇ ਛੱਡ ਦਿੱਤੀ। ਪਰ ਫਿਰ ਵੀ ਅਸੀਂ ਕਹਿੰਦੇ ਕਿ ਤਿੰਨ ਮਹੀਨੇ ਉਹਨਾਂ ਨੇ ਇਹਨਾਂ ਗੱਡੀਆਂ ਦੀ ਦੁਰਵਰਤੋਂ ਕੀਤੀ ਹੈ, ਜਿਹਦੇ ਬਾਰੇ ਬਕਾਇਦਾ ਉਹਨਾਂ ਨੂੰ ਨੋਟਿਸ ਵੀ ਕੱਢਿਆ ਗਿਆ ਸੀਗਾ। ਉਹਦੀ ਕਾਰਵਾਈ ਜਿਹੜੀ ਅੱਗੇ ਵਿਚਾਰ ਅਧੀਨ ਹੈ, ਉਹਦੇ ਤੇ ਕੀ ਕਾਰਵਾਈ ਹੁੰਦੀ ਹੈ ਸਮੁੱਚੀ ਐਗਜ਼ੈਕਟਿਵ ਜਨਰਲ ਹਾਊਸ ਜਿਹੜਾ ਇਹਦੇ ਤੇ ਵਿਚਾਰ ਜਿਹੜਾ ਉਹ ਕਰੇਗਾ।
ਬਾਬਾ ਜੀ,
ਜਥੇਦਾਰ ਜੀ, ਗੁਰੂ ਅਮਰਦਾਸ ਮਹਾਰਾਜ ਜੀ ਦੀ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਆ ਰਹੀ ਹੈ ਜੋਤੀ ਜੋਤੀ।
ਉਹਨੂੰ ਅਸੀਂ ਇੱਥੇ ਕੁਰੂਕਸ਼ੇਤਰ ਦੀ ਜਿਹੜਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਪਾਵਨ ਸਥਾਨ ਹੈ, ਕਿਉਂਕਿ ਜਿਹੜੀ ਕੁਰੂਕਸ਼ੇਤਰ ਦੀ ਧਰਤੀ ਆਪ ਸਾਰਿਆਂ ਨੂੰ ਪਤਾ ਕਿ ਇੱਥੇ ਦਸ ਪਾਤਸ਼ਾਹੀਆਂ ਨੇ ਚਰਨ ਪਾਏ ਆ। ਭਾਰਤ ਦੇ ਵਿੱਚ ਸਮੁੱਚੇ ਭਾਰਤ 'ਚ ਇੱਕੋ ਇੱਕ ਕੁਰੂਕਸ਼ੇਤਰ ਦੀ ਧਰਤੀ ਹੈ ਜਿੱਥੇ ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਦਸ ਪਾਤਸ਼ਾਹੀਆਂ ਨੇ ਚਰਨ ਪਾਏ ਆ। ਔਰ ਇੱਥੇ ਹੀ ਸਾਡਾ ਹਰਿਆਣਾ ਕਮੇਟੀ ਦਾ ਮੁੱਖ ਦਫ਼ਤਰ ਆ, ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ। ਗੁਰੂ ਅਮਰਦਾਸ ਮਹਾਰਾਜ ਜੀ ਦਾ ਵੀ ਇੱਥੇ ਸਥਾਨ ਆ। ਤੇ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਧਰਮ ਪ੍ਰਚਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰਿਆਣੇ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਚੜ੍ਹਦੀ ਕਲਾ ਦੇ ਨਾਲ ਇਹ ਜਿਹੜੀ ਹੈ ਮਨਾਈ ਜਾ ਰਹੀ ਹੈ। ਸਤੰਬਰ ਮਹੀਨੇ ਦੇ ਵਿੱਚ ਜੋ ਇਹ ਸੋਲਾਂ, ਸਤਾਰਾਂ, ਅਠਾਰਾਂ ਨੂੰ ਇਹ ਜਿਹੜਾ ਜੋੜ ਮੇਲਾ ਵੱਡੀ ਪੱਧਰ ਤੇ ਸ਼ਤਾਬਦੀ ਜਿਹੜੀ ਸਾਢੇ ਚਾਰ ਸੌ ਸਾਲਾ, ਉਹਦੇ ਚ ਧਰਮ ਪ੍ਰਚਾਰ ਪ੍ਰਸਾਰ ਜਿਹੜਾ ਚੜ੍ਹਦੀ ਕਲਾ ਨਾਲ ਪੰਥ ਪ੍ਰਸਿੱਧ ਰਾਗੀ ਢਾਡੀ ਪ੍ਰਚਾਰਕ ਜਥੇ ਜਿਹੜੇ ਆ ਉੱਥੇ ਆ ਕੇ ਸੇਵਾਵਾਂ ਨਿਭਾਉਣਗੇ ਤੇ ਸੰਗਤਾਂ ਆਪਣੇ ਗੁਰੂ ਸਾਹਿਬ ਨੂੰ ਨਤਮਸਤਕ ਹੋਣਗੀਆਂ ਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਜਿਹੜੀਆਂ ਨੇ ਉਹ ਸਾਡੇ ਪ੍ਰਚਾਰਕਾਂ ਤੋਂ ਸਰਵਣ ਕਰਕੇ ਅਸੀਂ ਸਾਰੇ ਜਿਹੜੇ ਆ ਉਹਨਾਂ ਸਿੱਖਿਆਵਾਂ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗੇ।
ਇਹ ਸ਼ਾਹਬਾਦ ਵਾਲਾ ਜਿਹੜਾ ਮੈਡੀਕਲ ਕਾਲਜ ਹੈਗਾ, ਉਹ ਹਰਿਆਣਾ ਕਮੇਟੀ ਦੇ ਅੰਡਰ?
ਬਿਲਕੁਲ, ਜਿਹੜਾ ਸਾਡਾ ਮੀਰੀ ਪੀਰੀ ਮੈਡੀਕਲ ਕਾਲਜ ਹੈ ਉਹਨੂੰ ਵੀ ਅਸੀਂ ਲੈਣ ਦਾ ਮਤਾ ਜਿਹੜਾ ਸੀ ਉਹ ਪਾਸ ਕੀਤਾ ਸੀਗਾ। ਹੁਣ ਉਹਦੇ ਤੇ ਕਾਰਵਾਈ ਅੱਗੇ ਜਿਹੜੀ ਆ ਉਹ ਚਲਾ ਕੇ ਜਿਹੜੀ ਵੀ ਕੋਈ ਰੁਕਾਵਟ ਹੋਈ ਉਹਨੂੰ ਦੂਰ ਕਰਕੇ ਅਸੀਂ ਜਿਹੜਾ ਮੀਰੀ ਪੀਰੀ ਮੈਡੀਕਲ ਕਾਲਜ ਉਹਨੂੰ ਜਲਦੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪ੍ਰਬੰਧਾਂ 'ਚ ਲਵੇ।
ਛੇਤੀ ਲੈ ਲਾ, ਛੇਤੀ ਲੈ ਲਾ,
ਬਾਬਾ ਜੀ, ਤੁਸੀਂ ਹੁਣ ਦੱਸਿਆ ਇੱਥੇ ਕੁਰੂਕਸ਼ੇਤਰ ਦੀ ਧਰਤੀ ਤੇ ਦਸੋਂ ਗੁਰੂਆਂ ਦੇ ਚਰਨ ਪਏ ਨੇ।
ਛੇਤੀ ਲੈ ਲਾਂਗੇ।
ਇਹ ਤੇ ਹਕੀਕਤ ਹੈ ਕਿ ਦਸਵੇਂ ਚਰਨ ਪਏ ਨੇ, ਰਿਸਰਚ ਵੀ ਹੋ ਰਹੀ ਨਾ ਉੱਤੇ। ਲੇਕਿਨ ਅਗਰ ਆਪਾਂ ਆਨਲਾਈਨ ਲੱਭਦੇ ਹਾਂ ਤੇ ਅੱਠ ਦਿਖਾਉਂਦੇ ਨੇ। ਆਪਾਂ ਕਰ ਸਕਦੇ ਹਾਂ ਰਿਸਰਚ ਦਸ ਵੀ ਵੇਰਵਾ ਅੱਜ ਦਸਵਾਂ।
ਹਾਂ ਬਿਲਕੁਲ, ਇਹਦੇ ਅਸੀਂ ਆਪਣੇ ਇਤਿਹਾਸਕਾਰਾਂ ਨੂੰ ਜਿਹੜਾ ਹੈਗਾ ਉਹ ਕਹਾਂਗੇ ਕਿ ਉਹ ਸਾਰਾ ਵੇਰਵਾ ਜਿਹੜਾ ਉਹ
ਇਸ ਤਰ੍ਹਾਂ ਨਾ, ਇਸ ਤਰ੍ਹਾਂ ਮੈਂ ਤੁਹਾਨੂੰ ਦੱਸ ਲਵਾਂ ਇਹਦੇ 'ਚ ਕੀ ਹੈ, ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਦੇ ਸੇਵਕ ਆਏ ਨੇ, ਉਹ ਇਸ ਤਰ੍ਹਾਂ ਆਏ ਨੇ, ਸੇਵਕ ਸਨ ਉਦੋਂ ਗੁਰੂ ਅਮਰਦਾਸ ਜੀ ਦੇ, ਜਿੱਥੇ ਆਏ ਨੇ ਉੱਥੇ ਆਏ ਸਨ, ਜਿਹੜਾ ਗੁਰਦੁਆਰਾ ਗੁਰੂ ਅਮਰਦਾਸ ਜੀ ਉਦੋਂ ਸੇਵਕ ਸਨ।
ਸੇਵਕ ਰੂਪ ਵਿੱਚ ਆਏ ਸਨ, ਗੱਦੀ ਜਿਹੜੀ ਬਾਅਦ ਚ ਮਿਲੀ।
ਹਾਂ, ਗੁਰਗੱਦੀ ਬਾਅਦ ਚ ਮਿਲੀ, ਆਏ ਹੈ ਇਸ ਤਰ੍ਹਾਂ ਆਏ ਨੇ।
ਅਸੀਂ ਇਹ ਜਿਹੜਾ ਹੈਗਾ ਇਤਿਹਾਸਕਾਰਾਂ ਨੇ ਵੈਸੇ ਸਾਡਾ ਜਿਹੜਾ ਹੈਗਾ ਪਹਿਲਾਂ ਵੀ ਖੋਜ ਕੀਤੀ, ਰਿਸਰਚ ਕੀਤੀ ਹੈ, ਬਾਕੀ ਇਤਿਹਾਸਕਾਰ ਨਵੀਆਂ ਖੋਜਾਂ ਕਰਦੇ ਰਹਿੰਦੇ ਆ, ਪਰ ਇਹਦੇ ਬਾਰੇ ਸਾਰੇ ਇੱਕ ਮਤ ਆ ਕਿ ਦਸ ਪਾਤਸ਼ਾਹੀਆਂ ਨੇ ਇੱਥੇ ਚਰਨ ਪਾਏ ਆ ਕੁਰੂਕਸ਼ੇਤਰ ਦੀ ਧਰਤੀ ਤੇ।
ਹੋਰ ਯਾਦਵ ਵਧੀਆ ਬਣਾ।